ਜੇ ਕਿਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਧਿਆਨ ਦੇ ਨਾਲ, ਬਰੀਕੀ ਦੇ ਨਾਲ ਸੁਣਿਆ ਹੁੰਦਾ, ਗੁਰੂ ਕੋਲ ਬੈਠੇ ਹੁੰਦੇ, ਗੁਰੂ ਦੇ ਨਾਲ ਦੁੱਖ ਸੁੱਖ ਸਾਂਝਾ ਕੀਤਾ ਹੁੰਦਾ, ਗੁਰੂ ਦੀ ਗੱਲ ਨੂੰ ਸਮਝਿਆ ਹੁੰਦਾ, ਸੱਚ ਜਾਣਿਓ ਅੱਜ ਅਸੀਂ ਬਾਬਿਆਂ ਦੇ ਫੈਨ ਜਾਂ ਐਕਟਰਾਂ ਦੇ ਫੈਨ ਜਾਂ ਕਲਾਕਾਰਾਂ ਦੇ ਫੈਨ ਨਹੀਂ ਹੋਣਾ ਸੀ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫੈਨ ਹੋਣਾ ਸੀਗਾ। ਗੱਗਾ ਗੁਰ ਕੇ ਬਚਨ ਪਛਾਨਾ, ਦੂਜੀ ਬਾਤ ਨਾ ਧਰਹੀ ਕਾਨਾ। ਜਿੱਦੇ ਗੁਰੂ ਗ੍ਰੰਥ ਸਾਹਿਬ ਨੂੰ ਸੁਣ ਲਿਆ, ਸੱਚ ਇਹ ਹੈ ਉਹਦੇ ਦੂਜੀ ਦੀਆਂ ਜਬਲੀਆਂ ਇਹਨਾਂ ਕੰਨਾਂ ਦੇ ਨਾਲ ਸੁਣੇਗਾ ਨਹੀਂ। ਆਖੋ ਸਤਨਾਮ। ਕਿਤੇ ਸੁਣ ਕੇ ਤੇ ਵੇਖ ਗੁਰੂ ਗ੍ਰੰਥ ਸਾਹਿਬ ਨੂੰ, ਕਿਤੇ ਬਹਿ ਕੇ ਦੇਖ ਘੜੀਆਂ ਦੋ ਘੜੀਆਂ ਗੁਰੂ ਗ੍ਰੰਥ ਸਾਹਿਬ ਦੇ ਕੋਲ। ਕੀ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ? ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਾਂ ਨੂੰ ਕਹਿ ਰਹੇ ਨੇ, ਰੇ ਜੀ ਨਿਲੱਜ ਲਾਜ ਤੋਹੇ ਨਾਹੀ। ਆਈਆਂ ਨਾ ਪਿਆਰਿਓ, ਰੇ ਜੀ ਨਿਲੱਜ ਲਾਜ ਤੋਹੇ ਨਾਹੀ। ਕਹਿੰਦੇ ਬੇਸ਼ਰਮਾ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਸ਼ਰਮ ਨਹੀਂ ਆਉਂਦੀ? ਕਿਉਂ ਆਪਣੇ ਮਾਲਕ ਨੂੰ, ਆਪਣੇ ਗੁਰੂ ਨੂੰ ਛੱਡ ਕੇ ਦਰ ਦਰ ਠੋਕਰਾਂ ਖਾਂਦਾ ਫਿਰਦਾ।